ਸ਼ਹੀਦ ਬਾਬਾ ਖੁਸ਼ਹਾਲ ਸਿੰਘ ਲਾਂਬੜਾ ਕਿੱਧਰਲੇ ਬੰਨੇ ਆ? ਹੱਥ ਖੜਾ ਕਰ ਦਿਓ।
ਲਾਂਬੜਾ ਇਧਰਲੇ ਪਾਸੇ ਆ, ਲਾਂਬੜਾ।
ਇਧਰਲੇ ਬੰਨੇ ਆ ਜੀ। ਇਹ ਆ ਜੀ ਮੇਰੇ ਖੱਬੇ ਹੱਥ ਹੈਗੀ ਆ ਸ਼ਹੀਦ ਬਾਬਾ ਖੁਸ਼ਹਾਲ ਸਿੰਘ ਜੀ ਲਾਂਬੜਾ, ਤੇ ਇਧਰਲੇ ਬੰਨੇ ਹੈਗੇ ਬਾਬਾ ਹੈਦਰ ਅਲੀ ਪ੍ਰਤਾਪਰਾ।
ਲਾਂਬੜਾ।
ਇਹ ਦੋਨੇ ਟੀਮਾਂ। ਆ ਜਿਹੜੀ ਲੜਕੀ ਹੁਣ ਖੜੀ ਆ ਹੰਡਿਆਂ ਦੇ ਉੱਤੇ ਰੇਡ ਕਰਨ ਜਾ ਰਹੀ ਆ, ਇਹ ਆ ਆਪਣੇ Gold madel winer ਆ ਇਹ ਕੁੜੀ। ਇੱਕ ਵਾਰੀ ਇਹਦੇ ਲਈ ਜ਼ੋਰਦਾਰ ਤਾੜੀਆਂ ਹੋ ਜਾਣ ਤਾਂ ਕਿ ਆ ਮੈਂ ਸਾਰਿਆਂ ਬੱਚਿਆਂ ਨੂੰ ਹੁਣ ਬੇਨਤੀ ਕਰਨਾ, ਥੋੜਾ ਜਿਹਾ ਪਿੱਛੇ ਨੂੰ ਹਟ ਜਾਓ ਪਲੀਜ਼, ਥੋੜਾ ਜਿਹਾ ਪਿੱਛੇ ਨੂੰ ਮੁੜ ਕੇ ਤੁਸੀਂ ਨੇੜੇ ਆ ਜਾਣਾ, ਥੋੜਾ ਜਿਹਾ ਪਿੱਛੇ ਨੂੰ।
ਹੈਲੋ ਪੁੱਤ। ਦੀਸ਼ਾ,
ਇਧਰੋਂ ਵੀ ਆ ਕਲੀ ਦੀ ਲਾਈਨ ਬਾਹਰ ਆ ਵੀ ਥੋੜਾ ਜਿਹਾ ਪਿੱਛੇ ਹਟ ਜਾਓ ਪਲੀਜ਼, ਤਾਂ ਕਿ ਮੈਚ ਬਹੁਤ ਵਧੀਆ ਹੋਣਾ, ਸਾਰਿਆਂ ਨੂੰ ਦੇਖਿਆ ਜਾਵੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ ਆ। ਹੁਣੇ ਹੁਣੇ ਆਸਟ੍ਰੇਲੀਆ ਤੋਂ ਫੋਨ ਆਇਆ ਮੈਨੂੰ। ਹਾਂਜੀ, ਪੰਦਰਾਂ ਤੋਂ ਦਸ ਟਾਈਮ ਨੋਟ ਕਰ ਲਓ, ਟਾਈਮ ਨੋਟ ਕਰ ਲਓ, ਪੰਦਰਾਂ ਤੋਂ ਦਸ। ਆਸਟ੍ਰੇਲੀਆ ਤੋਂ ਮੇਰੇ ਵੀਰ ਦਾ ਫੋਨ ਆਇਆ, ਕਹਿੰਦਾ ਮੈਨੂੰ ਪਤਾ ਨਹੀਂ ਲੱਗਦਾ ਮੈਂ ਟੀਵੀ ਤੋੜ ਦੇਵਾਂ ਜਾਂ ਮੈਂ ਆਪਣੇ ਬਾਲ ਪੱਟਾਂ। ਗੁਰਭੇਜ ਸਿੰਘ ਜੀ ਸੰਧੂ ਬਹੁਤ ਮਿਸ ਕਰ ਰਹੇ ਇਸ ਟੂਰਨਾਮੈਂਟ ਨੂੰ। ਹੁਣੇ ਹੁਣੇ ਉਹਨਾਂ ਨੇ ਫੋਨ ਕੀਤਾ। ਹਾਂਜੀ, ਹੈਦਰ ਅਲੀ ਪ੍ਰਤਾਪਰਾ ਤੇ ਬਾਬਾ ਖੁਸ਼ਹਾਲ ਲਾਂਬੜਾ। ਆ ਜੀ ਲਾਂਬੜੇ ਤੋਂ ਪਲੇਅਰ ਆ ਗਏ ਨੇ। ਲਓ ਜੀ, ਟੱਚ ਕਰਕੇ ਹਲਕਾ ਜਿਹਾ ਆਪਣੀ ਟੀਮ ਲਈ ਨੰਬਰ ਜੋੜ ਗਏ ਨੇ। ਤੇ ਲਓ, ਹਾਂਜੀ
ਸ਼ੇਅਰ ਕਰ ਦਿਓ ਜੀ, ਬਹੁਤ ਵਧੀਆ ਮੈਚ ਆ ਨੈਸ਼ਨਲ ਸਟਾਈਲ, ਤੁਸੀਂ ਸ਼ੇਅਰ ਕਰ ਦਿਓ ਦੋਸਤੋ ਦੇਖਣ ਵਾਲੇ ਬਈ, ਵਾਹ ਕਮਾਲ ਦੇ ਮੈਚ ਆ।
ਹਾਂਜੀ, ਰੇਡਰ ਆਊਟ ਜੀ, ਉਧਰੋਂ ਉਂਗਲ ਖੜੀ ਹੋ ਗਈ, ਰੇਡਰ ਆਊਟ। ਹਾਂਜੀ, ਆਪਣੇ ਕੋਲ ਸਟੇਜ ਤੇ ਚੇਅਰਾਂ ਬਹੁਤ ਖੁੱਲੀਆਂ, ਅਗਰ ਕੋਈ ਸਟੇਜ ਤੇ ਬਹਿਣਾ ਚਾਹੁੰਦਾ ਬੈਠ ਸਕਦਾ। ਕੋਈ ਵੀ ਬਾਹਰੋਂ ਪਤਵੰਤਾ ਆਇਆ ਸੱਜਣ, ਅਸੀਂ ਦੂਰ ਦੁਰਾਡੇ ਤੋਂ ਜਿੰਨੇ ਵੀ ਤੁਸੀਂ ਚੱਲ ਕੇ ਆਏ ਹੋ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਣ ਕੇ ਸਟੇਜ ਤੇ ਸ਼ੋਭਿਤ ਹੋਵੋ ਤਾਂ ਕਿ ਇਹਨਾਂ ਮੈਚ ਦਾ ਆਨੰਦ ਮਾਣਿਆ ਜਾਵੇ। ਇਹ ਬਹੁਤ ਹੀ ਵਧੀਆ ਨੈਸ਼ਨਲ ਸਟਾਈਲ ਪੂਰੇ ਇੰਡੀਆ ਦੇ ਵਿੱਚ ਖੇਡੀ ਜਾਂਦੀ ਆ।
ਦੀਸ਼ਾ ਧਿਆਨ ਨਾਲ ਪੁੱਤ।
ਆਹ ਲਓ ਜੀ, ਏਦਾਂ ਹੁੰਦੇ ਆ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ। ਯਾਰ ਤਾੜੀ ਮਾਰ ਦਿਆ ਕਰੋ ਜਦੋਂ ਕੋਈ ਪਲੇਅਰ ਨੰਬਰ ਲੈਂਦਾ, ਤਾੜੀ ਜ਼ਰੂਰ ਮਾਰਿਆ ਕਰੋ। ਤਾੜੀ ਦਾ ਹੌਸਲਾ ਅਫਜ਼ਾਈ ਬਹੁਤ ਵੱਡਾ ਹੈ। ਸੋ ਪਲੇਅਰ ਨੂੰ ਹੋਰ ਕੁਝ ਨਹੀਂ ਚਾਹੀਦਾ ਹੁੰਦਾ, ਤੁਹਾਡੀ ਤਾੜੀ ਚਾਹੀਦੀ ਆ। ਤੇ ਲਓ ਦੇਖਦੇ ਆ ਗੱਲ ਕਿਹਦੇ ਹਿੱਸੇ 'ਚ ਬਣਦੀ ਆ। ਨਹੀਂ ਬਈ, ਇਹ ਆ ਜੀ ਲਾਂਬੜੇ ਤੋਂ ਬਾਬਾ ਖੁਸ਼ਹਾਲ ਸਿੰਘ ਜੀ ਲਾਂਬੜਾ, ਤੇ ਦੂਜੇ ਬੰਨੇ ਟੀਮ ਹੈ ਹੈਦਰ ਅਲੀ ਪ੍ਰਤਾਪਰਾ। ਸੋ ਇਹਨਾਂ ਦੇ ਕੋਚ ਸਾਹਿਬਾਨ ਨੂੰ ਅਸੀਂ ਵਧਾਈ ਦਿੰਦੇ ਆ ਅਤੇ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਆ, ਸਾਡੇ ਨਗਰ ਦੇ ਵਿੱਚ ਤੁਸੀਂ ਇਹਨਾਂ ਬੱਚੀਆਂ ਦੀਆਂ ਟੀਮਾਂ ਨੂੰ ਲੈ ਕੇ ਆਏ ਆ। ਤੇ ਲਓ, ਇਹ ਬਹੁਤ ਵੱਡਾ ਹੌਸਲਾ ਹੈ, ਬਹੁਤ ਵੱਡਾ ਹੌਸਲਾ ਹੈ। ਸੋ ਇਸ ਬੱਚੀ ਨੇ ਜਿਹਨੇ ਰੇਡ ਕੀਤੀ, ਉਹ ਵੈਸੇ ਵਿਨਰ ਆ, ਉਹ ਵੈਸੇ ਹੀ ਵਿਨਰ ਆ।
ਹਾਂਜੀ, ਜਿਹਨੇ ਰੇਡ ਕੀਤੀ ਸੀ ਛੋਟੀ ਜਿਹੀ ਬੱਚੀ ਨੇ, ਆ ਬਲੂ ਜੈਕਟ ਵਾਲੀ ਨੇ, ਉਹਨੂੰ ਮੈਨੂੰ ਇਟਲੀ ਤੋਂ ਆਏ ਨੇ ਸਾਡੇ ਸੁਖਜਿੰਦਰ ਸਿੰਘ ਜੀ ਕੰਗ ਮਹੰਤੀ, ਉਹਨਾਂ ਨੇ ਪੰਜ ਸੌ ਰੁਪਈਆ ਉਹਦੇ ਲਈ ਭੇਜਿਆ, ਭਾਵੇਂ ਨੰਬਰ ਦੇ ਵੀ ਦਿੱਤਾ। ਸੋ ਗੁਰਦੇਵ ਸਿੰਘ ਜੀ ਕਹਿੰਦੇ ਨੇ ਸੌ ਬੋਲਦੇ ਸੀ। ਹਾਂ, ਆ ਜਿਹੜੀ ਕੋਈ ਰੇਡ ਕਰਦੀ ਆ ਬੱਚੀ, ਇਹਨੂੰ ਸੌ ਰੁਪਈਆ ਗੁਰਦੇਵ ਸਿੰਘ ਜੀ ਸੰਧੂ ਵੱਲੋਂ ਅੱਗੇ ਦਿੱਤਾ ਗਿਆ। ਸੋ ਮੈਂ ਬੋਲ ਦਿੱਤਾ, ਜਾਂ ਮੈਨੂੰ ਫੜਾ ਦਿਓ ਗੁਰਦੇਵ ਸਿੰਘ ਜੀ, ਮੈਨੂੰ ਦੇਣੇ ਵੀ ਪੈਣੇ ਆ, ਕਿਉਂਕਿ ਮਾਈਕ ਤੇ ਬੋਲ ਦਿੱਤਾ। ਉਧਰ Punjab ਟੀਵੀ ਵਾਲੇ ਨੇ, ਪੰਜਾਬੀ, ਹਾਂਜੀ, ਪੰਜਾਬੀ ਟੀਵੀ ਵਾਲਿਆਂ ਨੇ ਕੈਦ ਕਰ ਲਿਆ, ਕਿਉਂਕਿ ਫੇਰ ਉਹਨਾਂ ਨੇ ਕਹਿਣਾ ਰੰਧਾਵੇ ਨੇ ਆਪਦੀ ਜੇਬ 'ਚ ਹੀ ਪਾ ਲਿਆ। ਸੋ ਇਹ ਜ਼ਰੂਰੀ ਆ, ਜਿਹਨੇ ਵੀ ਇਨਾਮ ਦੇਣਾ ਜਿਹੜੀ ਬੱਚੀ ਨੂੰ, ਉਹ ਨਾਲ ਦੀ ਨਾਲ ਮੈਨੂੰ ਫੜਾਈ ਜਾਓ ਤਾਂ ਕਿ ਮੈਂ ਉਹਨਾਂ ਦਾ ਦੇਈ ਜਾਵਾਂ ਮੈਂ ਇਨਾਮ।
ਠੀਕ ਹੈ ਬਾਈ,
ਕੋਈ ਨਹੀਂ, ਕੋਈ ਨਹੀਂ, ਹਲਕਾ ਜਿਹਾ ਟੱਚ ਹੋਇਆ, ਹੋ ਜਾਊਗਾ ਸਹੀ।
ਰੋਕ ਲਓ, ਦੋ ਮਿੰਟ ਰੋਕ ਲਓ। ਹਲਕੀ ਜਿਹੀ ਸੱਟ ਲੱਗੀ ਆ ਕੁੜੀ ਦੇ ਤੇ ਇਸ ਕਰਕੇ ਮੈਚ ਪਾਣੀ ਪੂਣੀ ਪੀ ਲੈਣੀ ਰੋਕਿਆ ਗਿਆ, ਪਰ ਤੁਸੀਂ ਸ਼ੇਅਰ ਕਰ ਦਿਓ।
ਹਾਂਜੀ ਕੋਚ ਸਾਹਿਬ, ਆ ਮੇਰੇ ਕੋਲ ਪੰਜ ਸੌ ਰੁਪਈਆ ਫੜ ਲਓ, ਇਸ ਬੱਚੀ ਦਾ ਪ੍ਰਾਈਜ਼ ਹੈ।
ਬਹੁਤ ਸੋਹਣਾ ਮੈਚ ਚੱਲਦਾ ਪਿਆ, ਕਿਉਂਕਿ ਪਿੰਡ Gandharn ਦਾ ਬਹੁਤ ਵੱਡਾ ਟੂਰਨਾਮੈਂਟ ਹੁੰਦਾ ਔਰ ਇਸ ਟੂਰਨਾਮੈਂਟ ਦੇ ਵਿੱਚ ਇਹ ਨੈਸ਼ਨਲ ਸਟਾਈਲ ਕੁੜੀਆਂ ਦੇ ਮੁਕਾਬਲੇ ਮੁੰਡਿਆਂ ਦੇ ਕਰਵਾਏ ਗਏ ਆ।
ਹਾਂਜੀ, ਸਪੇਅਰ ਦੇ ਦਿਓ ਜੀ, ਇਹਦੇ ਸੱਟ ਲੱਗ ਗਈ ਹਲਕੀ ਜੀ, ਕੋਈ ਗੱਲ ਨਹੀਂ। ਤੇ ਨਾਲ ਦੀ ਨਾਲ ਸਾਡੇ ਬਹੁਤ ਹੀ ਅਜੀਜ਼ ਮਿੱਤਰ ਲੁਧਿਆਣਾ ਤੋਂ ਰਾਣਾ ਸਿੰਘ ਸੰਧੂ ਉਹਨਾਂ ਦੇ ਪਹੁੰਚੇ ਨੇ, ਗੁਰਸ਼ਰਨ ਸਿੰਘ ਜੀ, ਉਹਨਾਂ ਨੇ ਪੰਜ ਸੌ ਰੁਪਈਆ ਭੇਜਿਆ ਮੈਨੂੰ, ਪਰ ਹਲੇ ਤਾਂ ਨਹੀਂ ਪਤਾ ਲੱਗਾ ਵੀ ਕਿਹੜੀ ਟੀਮ ਨੂੰ ਭੇਜਿਆ ਹੈ।
ਬੜੇ ਸੋਹਣੇ ਮੈਚ ਆ। ਤੇ ਵੀਰੋ, ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਆ ਜਾਓ, ਦੇਖਦੇ ਆ ਮੈਚ, ਆ ਜਾਓ।
ਹਾਂਜੀ, ਜਿਹੜੀ ਟੀਮ ਨੂੰ ਵੀ ਭੇਜਿਆ ਮੈਨੂੰ ਦੱਸ ਦਿਓ, ਉਸੇ ਟੀਮ ਨੂੰ। ਇੱਧਰਲੀ ਵਾਲੀ ਟੀਮ ਜੀ, ਪ੍ਰਤਾਪਰੇ ਜਾਂ ਖੁਸ਼ਹਾਲ ਸਿੰਘ? ਲਓ ਜੀ, ਦੋਨਾਂ ਨੂੰ ਕਹਿੰਦੇ ਢਾਈ ਢਾਈ ਸੌ ਕਰ ਦਿਓ। ਸੋ ਇਹ ਲਹਿੰਬਰ ਸਿੰਘ ਜੀ, ਇੰਨੀ ਕੁ ਬੇਨਤੀ ਮੇਰੀ ਮੰਨਿਓ, ਇਹਨੂੰ ਢਾਈ ਢਾਈ ਸੌ ਬਣਾ ਦਿਓ ਤਾਂ ਕਿ ਮੈਂ ਦੋਨਾਂ ਟੀਮਾਂ ਨੂੰ ਫੜਾ ਦੇਵਾਂ। ਹਾਂਜੀ, ਅੱਧੇ ਕਰ ਲੱਗੇ ਜੀ। ਤੇ ਜਿਹੜੀਆਂ ਦੋਨੇ ਟੀਮਾਂ ਲਾਂਬੜਾ ਤੇ ਹੈਦਰ ਅਲੀ ਪ੍ਰਤਾਪਰਾ ਖੇਡ ਰਹੀਆਂ, ਉਹਨਾਂ ਦੀਆਂ ਟੀਮਾਂ ਨੂੰ ਦੋਨਾਂ ਨੂੰ ਆਵੇ ਬੇਟੇ, ਛੋਟਾ ਜਿਹਾ ਬੇਟਾ ਜੀ ਬਾਹਰ ਹੋ ਜਾਓ, ਬਾਹਰ ਹੋ ਜਾਓ, ਮੈਂ ਦਿੰਦਾ ਜੀ, ਦਿੰਦਾ ਇੱਕ ਵਾਰ। ਆ ਜੰਗਮੈਨ ਪ੍ਰਾਇਮਰੀ ਸਕੂਲ Gandharn ਵਾਲਿਆ, ਗੱਲ ਸੁਣ ਲੈ ਮੇਰੀ ਵੀ, ਇੱਧਰ ਆ ਜਾ, ਬਾਹਰ ਆ ਜਾ, ਬਾਹਰ ਆ ਜਾ। ਸਾਡੇ ਬਹੁਤ ਹੀ ਅਜੀਜ਼ ਸਾਡੇ ਬਹੁਤ ਹੀ ਵਧੀਆ ਨਗਰ ਲਈ ਰੋਲ ਮਾਡਲ, ਜਿਨ੍ਹਾਂ ਨੇ ਇੱਥੋਂ ਯੂਨੀਵਰਸਿਟੀਆਂ ਦੇ ਵਿੱਚੋਂ ਪੜ੍ਹਾਈਆਂ ਕੀਤੀਆਂ ਤੇ ਅਮਰੀਕਾ ਦੀ ਧਰਤੀ ਤੇ ਜਾ ਕੇ ਮੱਲਾਂ ਮਾਰੀਆਂ ਵੱਡੀਆਂ। ਸੋ ਉਹਨਾਂ ਨੇ ਸਾਡੇ ਨਗਰ ਨੂੰ ਬੜੀ ਵੱਡੀ ਦੇਣ ਦਿੱਤੀ ਹੈ। ਜੇ ਅੱਜ ਆ ਖੇਡ ਮੇਲੇ ਆ, ਉਹਨਾਂ ਨੇ ਜੀਂਦੇ ਰੱਖਿਆ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਰਹੇ ਨੇ ਪਹਿਲੇ ਦਿਨ ਤੋਂ। ਮੇਰੀ ਮੁਰਾਦ ਹੈ ਜੋਤ ਸਿੰਘ ਜੀ ਸੰਧੂ ਸਾਹਿਬ, ਉਹਨਾਂ ਨੇ ਦੋਨਾਂ ਹੀ ਟੀਮਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਭੇਜਿਆ। ਸੋ ਉਹ ਪ੍ਰਤਾਪਰੇ ਵਾਲੇ ਕੋਚ ਨੂੰ ਮੈਂ ਇੱਕ ਹਜ਼ਾਰ ਫੜਾ ਦਿੱਤਾ ਤੇ ਜਿਹੜੇ ਲਾਂਬੜੇ ਵਾਲੇ ਨੇ ਉਹ ਮੇਰੇ ਕੋਲ। ਠੀਕ ਹੈ ਜੀ, ਇਹ ਇੱਕ ਹਜ਼ਾਰ ਉਹਨਾਂ ਦਾ ਆ, ਇੱਕ ਉਹ ਬੱਚੀ ਦੋ ਨੰਬਰ ਵਾਲੀ ਦਾ ਸੌ ਰੁਪਈਆ।
ਨਹੀਂ ਪੀਨੇ ਰੋਕੇ। ਸ਼ੇਅਰ ਕਰ ਦਿਓ ਦੋਸਤੋ ਤੁਸੀਂ ਮੈਚ ਦਾ ਨਜ਼ਾਰਾ, ਕਿਆ ਖੂਬ ਰੰਗ ਵੱਜਿਆ ਪਿਆ ਬਈ, ਇਦਾਂ ਦੇ ਮੈਚ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਸ਼ੇਅਰ ਕਰ ਦਿਓ। ਧੱਕਾ ਬਹੁਤ ਹੌਲੀ ਮਾਰਿਆ ਕਰੋ, ਸੱਟ ਲੱਗ ਜਾਂਦੀ।
ਹਾਂਜੀ, ਮੇਰੇ ਕੋਲ ਹੋਰ ਵੀ ਬੱਚਿਆਂ ਲਈ ਪ੍ਰਾਈਜ਼ ਪਹੁੰਚੇ ਨੇ, ਢਾਈ ਢਾਈ ਸੌ ਰੁਪਈਆ ਗੁਰਸ਼ਰਨ ਸਿੰਘ ਜੀ ਵੱਲੋਂ ਅਤੇ ਇਸ ਮੇਲੇ ਲਈ ਜਿਹੜੇ ਕਿ ਸਾਡੇ ਪਿੰਡ ਦੇ ਮੇਲੇ ਨੂੰ ਹਮੇਸ਼ਾ ਹੀ ਔਰ ਸਾਡੇ ਨਗਰ ਦੀ ਇੱਕ ਡਾਇਰੀ, ਜੇ ਮੈਂ ਉਹ ਡਾਇਰੀ ਕਹਿ ਲਵਾਂ ਤੇ ਬੜਾ ਛੋਟਾ ਜਿਹਾ ਨਾਂ ਲੱਗਦਾ, ਪਰ ਨਗਰ ਨੂੰ ਜੋੜਨ ਦੇ ਵਿੱਚ ਡਾਇਰੀ ਦੀ ਬਹੁਤ ਮਦਦ ਹੁੰਦੀ ਹੈ। ਸੋ ਉਹ ਮੇਰਾ ਰੱਬ ਵਰਗਾ ਵੀਰ ਜਿਹਨੇ ਕਿ ਹਮੇਸ਼ਾ ਹੀ ਹਰੇਕ ਨੂੰ ਮਾਣ ਸਤਿਕਾਰ ਦਿੱਤਾ ਔਰ ਬੜੇ ਸਤਿਕਾਰ ਦੇ ਨਾਲ ਬੋਲਦਾ ਔਰ ਹਰੇਕ ਦੇ ਪਰਿਵਾਰ ਦੇ ਨਾਲ ਜੁੜਦਾ, ਲਹਿੰਦਰ ਸਿੰਘ ਜੀ ਕੰਗ, ਉਹਨੇ ਵੀ ਢਾਈ ਢਾਈ ਸੌ ਰੁਪਈਆ ਦੋਨਾਂ ਟੀਮਾਂ ਨੂੰ ਦਿੱਤਾ, ਢਾਈ ਢਾਈ ਸੌ ਰੁਪਈਆ ਉਹਦੇ ਵੱਲੋਂ। ਆਹ ਲਓ ਜੀ, ਹਜ਼ਾਰ ਰੁਪਈਆ ਲੈ ਲਓ ਆਪਣਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਲਹਿੰਦਰ ਸਿੰਘ ਜੀ, ਤੁਸੀਂ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ ਇਸ ਮੇਲੇ ਦੇ ਵਿੱਚ ਜੁੜਨ ਲਈ ਅਤੇ ਜੋੜਨ ਲਈ। ਸੋ ਲਓ ਹਾਂਜੀ, ਮੇਰੇ ਵੱਡੇ ਵੀਰ ਜਿਹੜੇ ਕਿ ਖੁਦ ਇੱਥੋਂ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚੋਂ ਪੜ੍ਹ ਕੇ ਗਏ, ਸੋ ਅੱਜ ਤੋਂ ਕੋਈ ਚੁਤਾਲੀ ਪੰਤਾਲੀ ਸਾਲ ਪਹਿਲਾਂ ਸਾਡੇ ਨਗਰ ਦੀ ਜੇ ਕਦੇ ਫੋਟੋ ਲੱਗੀ ਨੈਸ਼ਨਲ ਕਾਲਜ ਪ੍ਰੋਸਪੈਕਟ ਦੇ ਵਿੱਚ ਐਜੂਕੇਸ਼ਨ ਦੇ ਤੌਰ ਤੇ, ਉਹ ਮੇਰੇ ਵੱਡੇ ਵੀਰ ਆਜ਼ਾਦ ਵਿੰਦਰ ਸਿੰਘ ਜੀ ਰੰਧਾਵਾ, ਉਹਨਾਂ ਦੀ ਸਕਾਲਰ ਮਿਲੀ ਉਹਨਾਂ ਨੂੰ ਨੈਸ਼ਨਲ ਕਾਲਜ ਦੇ ਵਿੱਚੋਂ। ਉਹਨਾਂ ਨੇ ਦੋਨਾਂ ਹੀ ਟੀਮਾਂ ਨੂੰ ਪੰਜ ਪੰਜ ਸੌ ਰੁਪਈਆ ਆਪਣੇ ਵੱਲੋਂ ਸਪੈਸ਼ਲ ਇਨਾਮ ਪਹੁੰਚਿਆ ਪਹੁੰਚਾਇਆ, ਪੰਜ ਪੰਜ ਸੌ ਰੁਪਈਆ ਆਜ਼ਾਦ ਵਿੰਦਰ ਸਿੰਘ ਜੀ ਰੰਧਾਵਾ।
ਹਾਂਜੀ, ਸਾਡੇ ਨਾਲ ਜੁੜੇ ਨੇ ਸਪੇਨ ਤੋਂ ਸਾਡੇ ਬਹੁਤ ਹੀ ਛੋਟੇ ਵੀਰ, ਸਾਡੇ ਅਜੀਜ਼, ਸਾਡੇ ਮਿੱਤਰ ਔਰ ਰਿਸ਼ਤੇਦਾਰ ਵੀ ਨੇ, ਔਰ ਇਹਨਾਂ ਨੇ ਬੜਾ ਵਧੀਆ ਸਪੇਨ ਦੇ ਵਿੱਚ ਆਪਣਾ ਕੰਮ ਚਲਾਇਆ, ਮਨਦੀਪ ਸਿੰਘ ਜੀ ਕੰਗ। ਉਹਨਾਂ ਵੱਲੋਂ ਦੋਨਾਂ ਟੀਮਾਂ ਨੂੰ ਢਾਈ ਢਾਈ ਸੌ ਰੁਪਈਆ ਭੇਜਿਆ ਗਿਆ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਮਨਦੀਪ ਸਿੰਘ ਕੰਗ ਦੇ। ਢਾਈ ਸੌ ਰੁਪਈਆ ਆਹ ਲਓ ਜੀ, ਨਾਲ ਦੀ ਨਾਲ ਮੈਂ ਫੜਾਈ ਜਾਂਦਾ, ਮੈਨੂੰ ਕਿਤੇ ਮੁੜ ਕੇ ਬਲੇਮ ਨਾ ਦੇ ਦਿਓ। ਹਾਂਜੀ, ਇੱਕ ਮੇਰੇ ਕੋਲ ਹੋਰ ਇਨਾਮ ਪਹੁੰਚਿਆ ਟੀਮਾਂ ਲਈ ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ। ਮੈਂ ਗੱਲ ਕਰਦਾ ਹੁੰਦਾ ਕਿ ਕੋਈ ਇਹ ਮੇਲਾ, ਕੋਈ ਮੇਲਾ ਸਾਲ ਬਾਅਦ ਲੱਗਦਾ, ਕੋਈ ਦੋ ਸਾਲ ਬਾਅਦ ਲੱਗਦਾ, ਕੋਈ ਬਾਰਾਂ ਸਾਲ ਬਾਅਦ ਲੱਗਦਾ ਤੇ ਕੋਈ ਵੀਹ ਸਾਲ ਬਾਅਦ ਮੇਲਾ ਲੱਗਦਾ, ਪਰ ਇੱਕ ਮੇਲਾ ਇੱਕ ਵਾਰੀ ਲੱਗਦਾ, ਉਹ ਆ ਸਾਡੀ ਜ਼ਿੰਦਗੀ ਦਾ ਮੇਲਾ। ਕੁਝ ਸੱਜਣ ਜਿਹੜੇ ਪਿਛਲੇ ਟੂਰਨਾਮੈਂਟ ਦੇ ਸਾਡੇ ਨਾਲ ਸਨ, ਇਸ ਵੇਲੇ ਸਾਡੇ ਵਿੱਚ ਨਹੀਂ, ਉਹਨਾਂ ਨੂੰ ਯਾਦ ਕੀਤਾ ਜਾਂਦਾ। ਮੈਂ ਉਹਨਾਂ ਦੀ ਗੱਲ ਕਰਾਂ, ਲਾਈਨਾਂ ਉਹਨਾਂ ਨੇ ਬੋਲਾਂ। ਜੋਤ ਸਿੰਘ ਜੀ, ਬਾਰ ਬਾਰ ਨਹੀਂ ਜੱਗ ਤੇ ਆਉਣਾ, ਸਿੱਖ ਲੈ ਸੱਜਣਾ ਪਿਆਰ ਨਿਭਾਉਣਾ, ਫੇਰ ਕਿਸੇ ਨੇ ਗਲ ਆਉਣਾ, ਜਦ ਛੱਡ ਗਿਆ ਦਿਲਬਰ ਜਾਨੀ, ਮੇਲਾ ਦੋ ਘੜੀਆਂ ਢਾਈ ਦਿਨ ਦੀ ਜ਼ਿੰਦਗਾਨੀ। ਉਸ ਮੇਲੇ ਦੇ ਵਿੱਚ ਵਿਛੜ ਗਏ ਸਾਡੇ ਕੋਲੋਂ ਗੁਰਬਚਨ ਸਿੰਘ ਜੀ ਸੰਧੂ, ਸਵਰਗੀ ਗੁਰਬਚਨ ਸਿੰਘ ਜੀ ਸੰਧੂ ਵੱਲੋਂ ਪੰਜ ਪੰਜ ਸੌ ਰੁਪਈਆ ਦੋਨਾਂ ਟੀਮਾਂ ਨੂੰ ਭੇਜਿਆ ਗਿਆ ਸਵਰਗੀ ਗੁਰਬਚਨ ਸਿੰਘ ਜੀ ਸੰਧੂ ਦੀ ਯਾਦ ਨੂੰ। ਹਾਂਜੀ, ਸਾਡੇ ਵੱਲੋਂ ਸਾਡੇ ਕੋਲ ਪਹੁੰਚੇ ਨੇ ਸਾਡੇ ਬਹੁਤ ਹੀ ਅਜੀਜ਼ ਮਿੱਤਰ, ਬੜੀਆਂ ਫੋਨਾਂ ਤੇ ਗੱਲਾਂ ਬਾਤਾਂ ਕਰੀਦੀਆਂ, ਕਦੇ ਵੀਡੀਓ ਕਾਲ ਲਾਉਣੀ ਹੋਵੇ ਤੇ ਇਹਨਾਂ ਨੂੰ ਯਾਦ ਕਰੀਦਾ ਕਿ ਤੁਸੀਂ ਐਕਸਪਰਟ ਹੋ ਸੋਸ਼ਲ ਮੀਡੀਆ ਦੇ। ਸੋਸ਼ਲ ਮੀਡੀਆ ਤੇ ਕਿਸੇ ਨੂੰ ਜੇ ਤੁਸੀਂ ਦੇਖਣਾ ਹੋਵੇ ਤੇ ਉਹ ਸਾਡੇ ਇੱਕੋ ਇੱਕ ਸਟਾਰ ਨੇ ਗੁਰਦੇਵ ਸਿੰਘ ਜੀ ਸੰਧੂ। ਸੋ ਉਹਨਾਂ ਵੱਲੋਂ ਵੀ ਦੋ ਦੋ ਟੀਮਾਂ ਨੂੰ ਢਾਈ ਢਾਈ ਸੌ ਰੁਪਈਆ ਦਿੱਤਾ ਗਿਆ। ਹਾਂਜੀ, ਢਾਈ ਢਾਈ ਸੌ ਰੁਪਈਆ ਦੋਹਾਂ ਟੀਮਾਂ ਨੂੰ। ਆ ਲਓ ਜੀ ਕੋਚ ਸਾਹਿਬ, ਫੜ ਲਓ ਗੁਰਦੇਵ ਸਿੰਘ ਜੀ ਸੰਧੂ ਵੱਲੋਂ। ਦੇਖੋ ਕਿੰਨਾ ਜ਼ੋਰ ਲੱਗਾ ਹੋਇਆ ਕੋਚ ਸਾਹਿਬ ਦਾ ਕਿ ਟੀਮ ਨੂੰ ਜਿਤਾਉਣਾ। ਹਾਂਜੀ, ਆ ਜਾਓ ਜੀ ਹਾਂਡਾ ਸਾਹਿਬ। ਹਾਂਜੀ।
ਸ਼ੇਅਰ ਕਰ ਦਿਓ ਜੀ ਦੋਸਤੋ ਮੈਚ ਇਹ ਕੁੜੀਆਂ ਦਾ ਨੈਸ਼ਨਲ ਸਟਾਈਲ ਕਬੱਡੀ। ਕਮਾਲ ਦਾ ਮੈਚ ਲੱਗਾ, ਕਮਾਲ ਦਾ ਮੈਚ, ਕਮਾਲ ਦਾ ਕਮਾਲ ਦਾ ਮੈਚ ਹੈ ਬਈ। ਰੈਡਰ ਆਊਟ। ਇਹ ਹੈ ਜੀ ਕੁੜੀ ਰੇਡ ਪਾਉਣ ਚੱਲੀ ਦੀਕਸ਼ਾ, ਗੋਲਡ ਮੈਡਲਿਸਟ। ਬਹੁਤ ਵਧੀਆ ਕਬੱਡੀ ਹੈ ਕੁੜੀ ਦੀ। ਤੇ ਆ ਟੱਚ, ਦੋ ਆਊਟ।
ਹਾਂਜੀ, ਸੋ ਲਓ ਵੀ ਦੇਖ ਲਓ, ਤੁਹਾਡੇ ਮੈਚਾਂ ਨੂੰ ਬਹੁਤ ਦੂਰ ਤੋਂ ਦੇਖਿਆ ਜਾ ਰਿਹਾ। ਲੋਕ ਟੀਵੀ ਨਾਲ ਜੁੜੇ ਬੈਠੇ ਆ, ਭਾਵੇਂ ਟਾਈਮ ਦਾ ਇੱਧਰ ਉੱਧਰ ਫਰਕ ਪੈ ਗਿਆ, ਪਰ ਉਹਨਾਂ ਨੇ ਨੀਂਦਾਂ ਨਹੀਂ, ਆਪਣੀਆਂ ਨੀਂਦਾਂ ਗਵਾ ਲਈਆਂ। ਸਪੈਸ਼ਲੀ ਦੇਖਦੇ ਨੇ, ਨਾਲੇ ਹੱਥਾਂ ਤੇ ਡੰਡੀਆਂ ਵੜਦੇ ਨੇ, ਟਿਕਟ ਨਹੀਂ ਮਿਲੀ, ਅਸੀਂ ਦੇਖਣ ਨਹੀਂ ਗਏ। ਢਾਈ ਢਾਈ ਸੌ ਰੁਪਈਆ ਦੋਨਾਂ ਟੀਮਾਂ ਨੂੰ ਗੁਰਭੇਜ ਸਿੰਘ ਜੀ ਸੰਧੂ ਵੱਲੋਂ ਭੇਜਿਆ ਗਿਆ ਆਸਟ੍ਰੇਲੀਆ ਤੋਂ। ਇੱਕ ਵਾਰੀ ਵੀ ਜ਼ੋਰਦਾਰ ਤਾੜੀਆਂ ਹੋ ਜਾਣ। ਸੋ ਦੇਖ ਲਓ ਤੁਹਾਨੂੰ ਕਿੱਥੇ ਦੂਰ ਦੁਰਾਡੇ ਤਾਈਂ ਦੇਖਿਆ ਜਾ ਰਿਹਾ। ਆਹ ਲਓ ਜੀ ਕੋਚ ਸਾਹਿਬ, ਪੰਜ ਸੌ ਰੁਪਈਆ ਹੋਰ ਫੜ ਲਓ ਆਪਣਾ।
ਬਈ ਕੁੜੀਆਂ ਦਾ ਮੈਚ ਆ, ਜਿਹੜੇ ਜਿਹੜੇ ਧੀਆਂ ਨੂੰ ਪਿਆਰ ਕਰਦੇ ਸ਼ੇਅਰ ਕਰ ਦਿਓ ਜਰੂਰ। ਟੱਚ ਕਰ ਲਿਆ ਉਹਨੇ ਆਪ ਹੀ, ਸ਼ਾਬਾਸ਼। ਆ ਜਾਓ ਸਾਰੇ। ਤੇ ਸ਼ੇਅਰ ਕਰ ਦਿਓ ਉਹ ਸੱਜਣ ਮਿੱਤਰ ਉਤਸ਼ਾਹ ਕਰਨ ਵਾਸਤੇ। Punjab ਤੇ ਜਿਹੜਾ ਕਲੰਕ ਲੱਗਿਆ ਹੋਇਆ ਨਾ ਨਸ਼ੇੜੀਆਂ ਦਾ, ਕਿ ਕੁੜੀਆਂ ਬਦਨਾਮ ਹੋਈਆਂ ਪਈਆਂ ਟਿਕਟੌਕ ਤੇ ਫੇਸਬੁੱਕ ਤੇ ਗਾਣੇ ਗਾਉਂਦੀਆਂ, ਮੇਕਅਪ ਕਰਦੀਆਂ, ਫੈਸ਼ਨ ਕਰਦੀਆਂ, ਉਹ ਕਲੰਕ ਲਾਹੁਣ ਵਾਸਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਆ।
ਬਈ ਬਹੁਤ ਹੀ ਵਧੀਆ ਮੈਚ ਹੋਇਆ।
ਸੋ ਸ਼ੇਅਰ ਕਰ ਦਿਓ ਮਿੱਤਰੋ, ਕਮਾਲ ਦਾ ਮੈਚ।
ਸੋ ਦਰਸ਼ਕ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਦੇਖਣ ਆਏ ਨੇ ਇਸ ਮੈਚ ਨੂੰ। ਆਹ ਤਾਂ ਬਈ ਬਹੁਤ ਵੱਡਾ ਨੰਬਰ ਲਿਆ ਪ੍ਰਤਾਪਰੇ ਵਾਲਿਆਂ ਨੇ, ਸੋ ਬਹੁਤ ਤਕੜਾ ਨੰਬਰ ਲਿਆ।
ਸੋ ਆਪਣੇ ਸਾਰੇ ਹੌਸਲੇ ਨਾਲ ਸ਼ੇਅਰ ਦੇ ਸ਼ੇਅਰ ਕਰਨ ਦੇ ਨਾਲ ਹੀ ਕੁੜੀਆਂ ਦਾ ਹੌਸਲਾ ਵੱਧਦਾ। ਤੇ ਇਹ ਸ਼ਾਬਾਸ਼ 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 ਸ਼ਾਬਾਸ਼। ਰੇਡ ਪਾ ਦਿਓ ਜੀ, ਰੇਡ ਪਾ ਦਿਓ, ਕਿਉਂਕਿ ਵੱਡਿਆਂ ਮੁਕਾਬਲਿਆਂ ਦੇ ਵਿੱਚ ਨਾ ਛੋਟੇ ਸਕੂਲਾਂ ਦੇ ਟੂਰਨਾਮੈਂਟ ਹੋਣੇ ਬਹੁਤ ਜ਼ਰੂਰੀ ਆ। ਇਹ ਪਹਿਲ ਕੀਤੀ ਪਿੰਡ Gandharn ਨੇ, ਜ਼ਿਲ੍ਹਾ Jalandher, ਤਹਿਸੀਲ Nakoder ਨੇ, ਕਿ ਵੱਡਿਆਂ ਟੂਰਨਾਮੈਂਟਾਂ ਦੇ ਵਿੱਚ ਛੋਟਿਆਂ ਬੱਚਿਆਂ ਦੇ ਸਕੂਲਾਂ ਦੇ ਮੁਕਾਬਲੇ ਕਰਾਏ ਜਾਂਦੇ ਆ।
ਹਾਂਜੀ, ਸੋ ਜਿਹੜਾ ਕੋਈ ਵੀ ਕੰਮ ਆਰਗੇਨਾਈਜ਼ ਕਰਨਾ ਹੋਵੇ ਉਹਦੇ ਲਈ ਬੜੀਆਂ ਵੱਡੀਆਂ ਦਿਨ ਰਾਤ ਘਾਲਣਾ ਘਾਲਣੀਆਂ ਪੈਂਦੀਆਂ।
ਸੋ ਸ਼ੇਅਰ ਕਰ ਦਿਓ।
ਜਿਨ੍ਹਾਂ ਨੇ ਤੁਹਾਨੂੰ ਪ੍ਰਦਰਸ਼ਨੀ ਕਰਾਈ ਹੈ, ਇਹ ਮੈਚਾਂ ਦਾ ਆਨੰਦ ਮਾਣਨ ਦਾ ਮੌਕਾ ਦਿੱਤਾ ਹੈ ਔਰ ਸਾਡੇ ਨਾਲ ਹਮੇਸ਼ਾ ਰਾਬਤਾ ਕਾਇਮ ਰੱਖਿਆ ਕਿ ਅਸੀਂ ਬੱਚਿਆਂ ਨੂੰ ਤਿਆਰ ਕਰਾਵਾਂਗੇ। ਹਾਂਜੀ, ਹਾਫ ਟਾਈਮ ਹੋ ਗਿਆ ਜੀ। ਕਲੀ ਪਵਾਓ ਦੇ ਆ ਜਾਵੇ ਭੁੱਟੋ, ਤੈਨੂੰ ਪੈ ਗਈ ਆਵਾਜ਼, ਉਹ ਤਾਂ ਤਿਆਰ ਖੜਾ, ਉਹ ਕਹਿੰਦਾ ਮੈਂ ਨਹੀਂ ਹੁਣ ਹੁਣ ਤਾਂ ਕਲੀ ਪਾ ਦੂ ਛੇਤੀ। ਤੇ ਸਾਡੇ ਜਿਨ੍ਹਾਂ ਨੇ Gandharn ਦੇ ਸਕੂਲ ਦੇ ਬੱਚਿਆਂ ਨੂੰ ਜਾਂ ਹੋਰ ਬੱਚਿਆਂ ਨੂੰ ਉਤਸ਼ਾਹ ਬਾਕੀ ਸਕੂਲਾਂ ਦੇ ਵਿੱਚੋਂ ਵੀ ਸੱਦਿਆ, ਕੋਚਿੰਗ ਵੀ ਕਰਵਾਈ, ਇਸ ਮੇਲੇ ਨੂੰ ਆਰਗੇਨਾਈਜ਼ ਵੀ ਕੀਤਾ ਔਰ ਸਾਡੇ ਨਾਲ ਜੁੜੇ ਵੀ ਰਹੇ ਨੇ Gandharn ਦੇ ਕੋਚ ਸਾਹਿਬਾਨ, ਜਿਨ੍ਹਾਂ ਨੇ ਕਿ ਇਸ ਮੇਲੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਉਹਨਾਂ ਨੂੰ ਸਾਡੇ ਵੱਲੋਂ ਸਰਦਾਰ ਲਹਿਬਰ ਸਿੰਘ ਕੰਗ, ਗੁਰਦੇਵ ਸਿੰਘ ਸੰਧੂ ਤੇ ਦਾਸ ਵੱਲੋਂ ਪੰਦਰਾਂ ਸੌ ਰੁਪਈਆ ਉਹਨਾਂ ਨੂੰ ਦਿੱਤਾ ਜਾਣਾ ਕੋਚ ਸਾਹਿਬਾਨ ਨੂੰ। ਸੋ ਮੇਰੇ ਖਿਆਲ ਆ Gandharn ਦੇ ਜਸ ਜਸ ਚੰਦੜ ਜੀ, ਉਹਨਾਂ ਨੂੰ ਆਪਾਂ ਫੜਾ ਦਿੰਦੇ ਆ, ਉਹਨਾਂ ਨੇ ਜਿਨ੍ਹਾਂ ਨੂੰ ਦੇਣਾ ਹੋਇਆ ਦੇ ਦੇਣਗੇ। ਹਾਂਜੀ, ਲਓ ਜੀ, ਆ ਜਿਹੜਾ ਮੈਚ ਦਾ ਮੁਕਾਬਲਾ ਚੱਲ ਰਿਹਾ, ਉਹਨਾਂ ਦੇ ਸਕੋਰ ਸੁਣ ਲਓ। ਸ਼ਹੀਦ ਬਾਬਾ ਖੁਸ਼ਹਾਲ ਸਿੰਘ ਜੀ ਲਾਂਬੜਾ ਸਾਢੇ ਅਠਾਰਾਂ ਅਤੇ ਬਾਬਾ ਹੈਦਰ ਅਲੀ ਪ੍ਰਤਾਪਰਾ ਤੇਤੀ ਨੰਬਰ। ਲੈ ਵੀ ਦੋਵਾਂ ਟੀਮਾਂ ਲਈ ਜ਼ੋਰਦਾਰ ਤਾੜੀਆਂ ਹੋ ਜਾਣ ਇੱਕ ਵਾਰੀ। ਤੇਤੀ ਅਤੇ ਸਾਢੇ ਅਠਾਰਾਂ, ਸਾਢੇ ਅਠਾਰਾਂ ਅਤੇ ਤੇਤੀ। ਇਹ ਮੈਚ ਬਦਲ ਵੀ ਸਕਦਾ ਕਿਉਂਕਿ ਇੱਥੇ ਇੱਕ ਪਲੇਅਰ ਸੱਤਾਂ ਪਲੇਅਰਾਂ ਨੂੰ ਖਿੱਚ ਕੇ ਲੈ ਆਇਆ ਤੇ ਗੱਲਬਾਤ ਹੋਰ ਹੀ ਹੋ ਜਾਣੀ ਆ। ਤੇ ਦੇਖਦੇ ਆ ਐਂਡ ਤੇ ਮੁਕਾਬਲਾ ਕਿਹਦੇ ਹੱਕ ਦੇ ਵਿੱਚ ਜਾਂਦਾ। ਸੋ ਪੰਦਰਾਂ ਸੌ ਰੁਪਈਆ ਜਿਹੜਾ ਮੇਰੇ ਕੋਲ ਆਇਆ ਸੀ, ਮੈਂ ਸਟਾਫ ਨੂੰ ਫੜਾ ਦਿੱਤਾ। ਸੋ ਇਹਨੂੰ ਕਿਵੇਂ ਕਰਨਾ ਤੁਸੀਂ, ਕਿਹੜੇ ਕੋਚ ਸਾਹਿਬਾਂ ਨੂੰ ਦੇਣਾ, ਇਹ ਤੁਹਾਡੀ ਮਰਜ਼ੀ ਹੈ। ਹਾਂਜੀ, ਕਹਿੰਦੇ ਦਸ ਦਸ ਮਿੰਟ ਦਾ ਸਮਾਂ ਹੁਣ, ਕਿਉਂਕਿ ਉਸ ਤੋਂ ਮਗਰੋਂ ਆਪਾਂ ਹਲੇ ਇੱਕ ਲੌਂਗ ਜੰਪ ਰਿੰਗ ਦਾ ਤੇ ਇੱਕ Punjab ਸਟਾਈਲ ਹੋਣੀ ਆ ਤੇ ਨਾਲ ਦੀ ਨਾਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਊਗਾ। ਉਸ ਤੋਂ ਬਾਅਦ ਆਪਾਂ ਮੇਲੇ ਨੂੰ ਫਿਰ ਫਤਿਹ ਬੁਲਾਵਾਂਗੇ, ਕਿਉਂਕਿ ਹਲੇ ਇੱਕ Punjab ਸਟਾਈਲ ਦਾ ਮੈਚ ਹੋਣਾ, ਉਸ ਤੋਂ ਪਹਿਲਾਂ ਲੌਂਗ ਜੰਪ ਦੇ ਮੁਕਾਬਲੇ ਹੋਣਗੇ।
ਹਮੇਸ਼ਾ ਮਿਹਨਤ ਨੂੰ ਮਿੱਤਰੋ ਰੰਗ ਲੱਗਦੇ ਆ। ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਗਰਾਊਂਡਾਂ 'ਚ ਵੀ ਉਹੀ ਆਉਂਦੇ ਆ, ਚਾਹੇ ਉਹ ਧੀਆਂ ਹੋਣ ਤੇ ਚਾਹੇ ਹੋਣ ਪੁੱਤ। ਤੇ ਇਸ ਕਰਕੇ ਸ਼ੇਅਰ ਕਰ ਦਿਓ, ਸ਼ੇਅਰ ਬਣਦਾ ਇਹਨਾਂ ਕੁੜੀਆਂ ਲਈ, ਇਹਨਾਂ ਧੀਆਂ ਲਈ, ਇਹਨਾਂ ਖਿਡਾਰੀਆਂ ਲਈ ਸ਼ੇਅਰ ਬਣਦਾ।
ਹਾਂਜੀ, ਲੈ ਵੀ ਆ ਬੱਚੀ ਲਈ ਤਾਂ ਬਿਲਕੁਲ ਤਾੜੀਆਂ ਬਣਦੀਆਂ, ਤਾੜੀਆਂ ਬਣਦੀਆਂ। ਦੇਖ ਲਓ ਪ੍ਰਤਾਪ ਰਿਹਾ ਹੈ। ਲੈ ਬਈ ਗੱਲ ਕਰਦੇ ਲੱਗੇ ਸੀ, ਬਾਂਹ ਥੋੜੀ ਜਿਹੀ ਲੰਬੀ ਕਰ ਲੈਂਦੇ ਤੇ ਮੇਰਾ ਖਿਆਲ ਹੈ ਤਿੰਨ ਪਲੇਅਰ ਉਹਨੇ ਵਾਪਸ ਲੈ ਆਉਣੇ ਸੀ ਵਿੱਚ। ਤੇ ਚਲੋ ਇਹ ਸਮੇਂ ਦੀ ਗੱਲ ਹੁੰਦੀ ਹੈ, ਸਮਾਂ ਕਦੇ ਰੁਕਦਾ ਨਹੀਂ, ਆਪਣੀ ਚਾਲੇ ਤੁਰਿਆ ਜਾਂਦਾ। ਸੂਈ ਦੀਆਂ ਘੜੀਆਂ, ਘੜੀ ਦੀਆਂ ਸੂਈਆਂ ਟਿਕ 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 ਕਰੀ ਜਾ ਰਹੀਆਂ। ਸੋ ਸਾਨੂੰ ਪਤਾ ਵੀ ਨਹੀਂ ਲੱਗਾ ਸਵੇਰ ਦੇ ਜਦੋਂ ਅਸੀਂ ਆਏ ਆ ਇੱਥੇ ਕੋਈ ਪੰਜ ਘੰਟੇ ਹੋ ਗਏ ਨੇ। ਪੰਜਾਂ ਘੰਟਿਆਂ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਲੱਗਾ ਕਿ ਕਦੋਂ ਇਹ ਸਮਾਂ ਬੀਤ ਗਿਆ। ਸੋ ਬੜਾ ਆਨੰਦ ਮਾਣਿਆ। ਸੋ ਦਰਸ਼ਕ ਵੀਰਾਂ ਨੇ ਜੇਕਰ ਆਨੰਦ ਮਾਣਿਆ ਅੱਜ ਦੇ ਮੇਲੇ ਦਾ ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਬਈ। ਆਨੰਦ ਆਇਆ ਕਿ ਨਹੀਂ ਆਇਆ? ਹਾਂ, ਲਓ ਜੀ, ਸਾਡੇ ਗੁਰਦੇਵ ਸਿੰਘ ਨੇ ਉਹ ਹਰੀ ਝੰਡੀ ਦੇ ਦਿੱਤੀ, ਕਹਿੰਦੇ ਵੀ ਇਹ ਸਾਰੇ ਵੱਡਿਆਂ ਟੂਰਨਾਮੈਂਟਾਂ ਨਾਲੋਂ ਵੀ ਜ਼ਿਆਦਾ ਮਜ਼ਾ ਆਇਆ ਇਹਨਾਂ ਇਸ ਟੂਰਨਾਮੈਂਟ ਦਾ, ਕਿਉਂਕਿ ਬਹੁਤ ਹੀ ਬੱਚੇ ਸੱਚੇ ਦਿਲੋਂ ਖੇਡ ਰਹੇ ਨੇ। ਕਦੇ ਕਿਸੇ ਵਿੱਚ ਕੋਈ ਭਾਵਨਾ ਨਹੀਂ, ਕਿਸੇ ਦੇ ਸੱਟ ਫੇਟ ਦੀ ਭਾਵਨਾ ਨਹੀਂ। ਠੀਕ ਹੈ ਜੀ,
ਗਰਾਊਂਡਾਂ ਦੇ ਵਿੱਚ ਖੇਡਣਾ ਜਿਗਰਾ ਚਾਹੀਦਾ, ਗਰਾਊਂਡਾਂ 'ਚ ਰੇਡ ਪਾਉਣੀ ਜਿਗਰਾ ਚਾਹੀਦਾ। ਉਦਾਂ ਗਰਾਊਂਡ 'ਚ ਨਹੀਂ ਵੜ ਹੁੰਦਾ। ਜੇ ਕਿਸੇ ਨੂੰ ਕਹੀਏ ਨਾ ਵੀ ਗਰਾਊਂਡ 'ਚ ਜਾ ਕੇ ਕੱਪੜੇ ਲਾ ਕੇ ਖੜਾ ਹੋ ਜਾ ਮਿੱਤਰਾ, ਉਹ ਵੀ ਖੜਾ ਨਹੀਂ ਹੋ ਸਕਦਾ ਆਮ। ਤੇ ਕੁੜੀਆਂ ਕੋਈ ਤਰਸ ਦਾ ਪਾਤਰ ਨਹੀਂ ਹੈ ਵੀ ਆਪਾਂ ਕਹਿੰਦੇ ਕੁੜੀਆਂ ਤਰਸ ਦੇ ਪਾਤਰ ਆ ਵੀ ਇਹਨਾਂ ਨੂੰ ਸ਼ੇਅਰ ਕਰੋ, ਇਹਨਾਂ ਦੀ ਮਿਹਨਤ ਆ ਤੇ ਖਿਡਾਰੀ ਆ, ਖਿਡਾਰੀਆਂ ਨੂੰ ਸ਼ੇਅਰ ਕਰਨਾ ਬਣਦਾ।
ਠੀਕ ਹੈ ਜੀ।
ਸੋ ਮਿੱਤਰੋ
ਇੱਕ ਸ਼ੋਅ ਮੈਚ ਇਹ ਤੋਂ ਮਗਰੋਂ ਹੋਰ ਲੱਗਣਾ ਹੈ। ਕੰਗ ਸਾਹਿਬ, ਬੱਚੀਆਂ ਦਾ ਇੱਕ ਸ਼ੋਅ ਮੈਚ ਹੋਰ ਲਗਾਉਣਾ ਪੈਣਾ।
ਸ਼ੇਅਰ ਕਰ ਦਿਓ।
ਉਧਰੋਂ Gandharn ਤੋਂ ਹਰੀ ਝੰਡੀ ਆ ਗਈ ਆ ਵੀ ਸਾਡੀਆਂ ਟੀਮਾਂ ਬਿਲਕੁਲ ਰੈਡੀ ਆ। ਬੱਚੀਆਂ ਦਾ ਮੈਚ ਹੋਣਾ ਨੈਸ਼ਨਲ ਸਟਾਈਲ ਦਾ ਇੱਕ ਹੋਰ। ਹਾਂਜੀ, ਹੁਣ ਮੈਨੂੰ ਲੱਗਾ ਚੇਤਾ ਆਉਣ ਲੱਗਾ ਗੇਮ ਦਾ, ਹੁਣ ਕਹਿਣ ਲੱਗੇ ਰੇਡਰ ਸੇਫ। ਯਾਰ ਪੰਦਰਾਂ ਨਹੀਂ, ਅਸੀਂ ਤਾਂ ਬੋਲੀ ਚ ਕੋਈ ਕਹਿੰਦੇ ਨੇ ਇੱਕੋ ਤੇਰਾ ਲੱਖ ਵਰਗਾ, ਦੂਜਾ ਮੋੜ ਕੇ ਜੇਬ ਵਿੱਚ ਪਾ ਲੈ। ਤੂੰ ਤਾਂ ਪੰਦਰਾਂ ਦੀ ਗੱਲ ਕਰ ਦਿੱਤੀ ਅੱਜ। ਹਾਂ ਬਈ ਗੁਰਮੇਸ਼ ਸਿਆਂ, ਜੇ ਤੇਰੀ ਟੈਂਚੀ ਭਰੀ ਹੋਈ ਆ ਪਾਣੀ ਦੀ ਤੇ ਘੁਮਾ ਦੇ ਇੱਕ ਵਾਰੀ। ਜਿੱਧਰੋਂ ਇੱਧਰੋਂ ਧੂੜ ਬਹੁਤ ਉੱਡਦੀ ਆ, ਪਾਣੀ ਛੱਡ ਦਿਓ ਇੱਕ ਵਾਰੀ ਥੋੜਾ ਜਿਹਾ ਗਰਾਊਂਡ ਦੇ ਵਿੱਚ। ਚਲਾ ਲਾ ਟਰੈਕਟਰ ਤੇ ਥੋੜਾ ਥੋੜਾ ਪਾਣੀ ਛਿੜਕ ਦੇ। ਹਾਂ ਵੀ ਬੇਟਾ, ਸਾਈਡ ਤੇ ਰਹਿਣਾ, ਸਾਈਡ ਤੇ, ਮੋੜ ਤੇ ਨਹੀਂ ਲੰਘਣਾ ਕੈਮਰੇ ਦੇ। ਹਾਂਜੀ ਹਾਂਜੀ, ਆ ਮੈਨੂੰ ਪਤਾ ਲੱਗਾ ਸੀ ਕੋਈ ਜੂਸ ਪਿਲਾ ਰਹੇ ਆ ਕਿੱਦਾਂ, ਉਹ ਮੈਨੂੰ ਇੱਕ ਵਾਰੀ ਦੱਸ ਦਿਓ ਵੀ ਕਿੱਥੋਂ ਪਰਚੀ ਮਿਲਣੀ ਆ।
ਹਾਂਜੀ, ਸਾਰੇ ਟੀਚਰ ਸਾਹਿਬਾਨ ਨੂੰ ਬੇਨਤੀ ਹੈ, ਮੇਰੀ ਇਹ ਬੇਨਤੀ ਨੂੰ ਨੋਟ ਕਰ ਲਿਓ ਕਿ ਜਿਹੜੇ ਵੀ ਟੀਚਰ ਸਾਹਿਬਾਨ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ, ਜੇ ਉਹਨਾਂ ਨੂੰ ਧਿਆਨ ਲੱਗੀ ਆ, ਰਸ ਪਿਲਾਉਣੀ ਆ, ਤੇ ਇਧਰੋਂ ਸਟੇਜ ਤੋਂ ਆਣ ਕੇ ਜਿੱਧਰ ਸਟੇਜ ਸੈਕਟਰੀ ਖੜਾ, ਆਪਣੀ ਪਰਚੀ ਲੈ ਜਾਓ ਤਾਂ ਕਿ ਉਹਨਾਂ ਨੂੰ ਫ੍ਰੀ ਰਸ ਪਿਲਾਈ ਜਾ ਸਕੇ। ਸੋ ਉਹਨਾਂ ਲਈ ਫ੍ਰੀ ਆ। ਸੋ ਆਪਣੇ ਬੱਚਿਆਂ ਦੇ ਕਿੰਨੇ ਬੱਚੇ ਆ ਤੁਹਾਡੇ ਨਾਲ, ਉਹ ਤੁਸੀਂ ਲੈ ਕੇ ਜਾ ਸਕਦੇ ਹੋ। ਆ ਬਈ ਆਪਾਂ ਜ਼ਿਆਦਾ ਇੱਥੇ ਰਸ਼ ਪਾ ਲਿਆ। ਆਹ ਸਟੇਜ ਤੋਂ ਇੱਧਰ ਨੂੰ ਕਰ ਲਓ, ਬੱਚਿਆਂ ਨੂੰ ਇੱਧਰ ਨੂੰ ਕਰ ਲਓ ਇੱਕ ਸਾਈਡ ਨੂੰ, ਜ਼ਿਆਦਾ ਰਸ਼ ਨਾ ਪਾਓ ਇੱਥੇ।
ਬਈ ਤੁਹਾਨੂੰ ਕਿੱਦਾਂ ਲੱਗਾ ਮੈਚ, ਤੁਸੀਂ ਸ਼ੇਅਰ ਕਰ ਦਿਓ। ਇਹ ਮੁਕਾਬਲਾ ਬਾ ਕਮਾਲ ਦਾ। ਖਿਡਾਰੀ ਜਿਹੜੇ ਅੰਦਰ ਖੇਡ ਰਹੇ ਉਹਨਾਂ ਦਾ ਜ਼ੋਰ ਲੱਗਾ ਹੀ ਲੱਗਾ, ਬਾਹਰ
ਉਹ ਵੀ ਜਵਾਨੋ ਖਿਆਲ ਰੱਖੋ ਤੁਹਾਡੇ ਪਿੱਛੇ ਟਰੈਕਟਰਾਂ ਦਾ, ਥੋੜਾ ਜਿਹਾ ਤੁਹਾਡੀ ਕੁਸ਼ਤੀ ਕਰਾ ਦਾਂਗੇ ਕੱਲ ਨੂੰ, ਥੋੜਾ ਖਿਆਲ ਰੱਖਿਓ।
ਕੋਚ ਸਾਹਿਬਾਨ, ਕੋਚਾਂ ਦਾ, ਟੀਚਰਾਂ ਦਾ,
ਲੈ ਬਾਈ,
ਕਮਾਲ ਦਾ,
ਹਾਂ ਬਈ, ਰੇਡਰ ਆਊਟ ਆ ਜੀ, ਰੇਡਰ ਆਊਟ ਆ ਇਹਦੇ ਵਿੱਚ।
ਕਮਾਲ ਦਾ ਸਟਾਪ, ਕਮਾਲ ਦਾ ਸਟਾਪ।
ਤੇ ਲਓ ਚਲੋ ਕਰੋ ਬਈ ਰੇਡ, ਦੂਸਰੀ ਟੀਮ ਕਰੋ ਰੇਡ। ਇਹ ਤਾਂ ਜੀ ਦੋ ਤਿੰਨ ਮਿੰਟ ਦਾ ਹੀ ਰਹਿ ਗਿਆ ਮੈਚ। ਤੁਸੀਂ ਆਪਣੀਆਂ ਟੀਮਾਂ ਲਾਈਨ ਅਪ ਕਰ ਲਓ ਸੱਤ ਸੱਤ। ਹਾਂਜੀ, ਸੱਤ ਸੱਤ ਬੱਚੇ ਇੱਕ ਇੱਕ ਬੰਨੇ ਕਰ ਲਓ, ਇੱਕ ਇੱਕ ਸਪੇਅਰ ਰੱਖ ਲਓ। ਹਾਂਜੀ, ਆਵੇ ਪਾਣੀ ਵਾਲਾ ਬੰਦਾ ਕਿਹੜਾ ਇੱਥੇ? ਇੱਕ ਦੋ ਕੁ ਬੋਤਲਾਂ ਉਧਰਲੇ ਬੰਨੇ ਪਹੁੰਚਾਓ। ਚਲੇ ਗਈਆਂ ਜੀ, ਚਲੇ ਗਈਆਂ, ਠੀਕ ਹੈ, ਠੀਕ ਹੈ।
ਗਰਾਊਂਡਾਂ ਦੇ ਵਿੱਚ ਆਉਣਾ ਤੇ ਗਰਾਊਂਡਾਂ ਦੇ ਵਿੱਚ ਮੈਚ ਖੇਡਣੇ, ਗਰਾਊਂਡਾਂ ਦੇ ਵਿੱਚ ਆਉਣਾ, ਗਰਾਊਂਡਾਂ ਦੇ ਵਿੱਚ ਮੈਚ ਖੇਡਣੇ, ਬੜਾ ਵੱਡਾ ਜਿਗਰਾ ਚਾਹੀਦਾ ਕੁੜੀਆਂ ਵਾਸਤੇ। ਕੁੜੀਆਂ ਕੋਈ ਤਰਸ ਦਾ ਪਾਤਰ ਨਹੀਂ, ਆਪਣੀ ਮਿਹਨਤ ਦਾ, ਆਪਣੀ ਮਿਹਨਤ ਸਦਕਾ ਆਉਂਦੀਆਂ, ਮਿਹਨਤਾਂ ਨਾਲ ਗਰਾਊਂਡਾਂ 'ਚ ਪਹੁੰਚਿਆ ਜਾ ਸਕਦਾ। ਦੋ ਦੋ ਕਬੱਡੀਆਂ ਰਹਿ ਗਈਆਂ, ਮੈਚ ਆਖਰੀ ਪੜਾਵਾਂ ਤੇ ਆ। ਤੁਸੀਂ ਸ਼ੇਅਰ ਕਰ ਦਿਓ। ਬਾਕੀ ਤੁਹਾਨੂੰ ਮੈਚ ਕਿੱਦਾਂ ਦਾ ਲੱਗਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕਮਾਲ ਦੇ ਮੈਚ ਆ, ਕਮਾਲ ਦੇ ਮੈਚ ਆ। ਟੱਚ ਕਰਕੇ ਬਈ ਵਾਪਸ। ਇਸ ਤੋਂ ਬਾਅਦ ਰੇਡ ਰਹਿ ਗਈ ਇੱਕ ਇੱਕ, ਇੱਕ ਇੱਕ ਰੇਡ ਪਊਗੀ, ਇਸ ਤੋਂ ਬਾਅਦ ਮੈਚ ਖਤਮ।
ਤੁਸੀਂ ਕੁੜੀਆਂ ਦੇ ਹੌਸਲੇ ਲਈ, ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇਹ ਕੁੜੀਆਂ ਦੇ ਹੌਸਲੇ ਲਈ ਤੁਸੀਂ ਸ਼ੇਅਰ ਕਰ ਦਿਓ।
ਮੇਰਾ ਪੁੱਤ ਗਲਤ ਨਹੀਂ ਕਹਿਣਾ, ਖਿੱਚ ਅੰਦਰ ਕਰ ਇਹਨੂੰ।
ਓ ਸੇਫ ਸੇਫ ਸੇਫ, ਬਚ ਗਿਆ। Raider out, raider out.
ਹਾਂਜੀ ਕੰਗ ਸਾਹਿਬ, ਅਗਲੀਆਂ ਟੀਮਾਂ ਬਿਲਕੁਲ ਰੈਡੀ ਆ। ਸਮੇਂ ਦਾ ਖਿਆਲ ਰੱਖਿਆ ਜਾਵੇ ਤਾਂ ਕਿ ਸੂਰਜ ਦੇਵਤੇ ਨੇ ਆਪਾਂ ਨੂੰ ਗੁੱਡ ਬਾਏ ਕਹਿ ਦੇਣੀ ਆ। ਬੱਚਿਆਂ ਨੇ ਘਰੇ ਵੀ ਜਾਣਾ, ਕਈ ਟੀਮਾਂ ਦੂਰ ਤੋਂ ਆਈਆਂ ਹੋਈਆਂ, ਆਪਾਂ ਉਹਨਾਂ ਨੂੰ ਅਲਵਿਦਾ ਵੀ ਕਰਨੀ ਆ ਛੇਤੀ।
Last raid ਬਈ, ਲਾ ਇਹ ਲਾਸਟ ਰੇਡ ਹੈ ਬਈ ਇਹ ਇਸ ਮੈਚ ਦੀ। ਤੁਹਾਨੂੰ ਦੱਸਿਆ ਜਾਊ ਫਿਰ ਮੈਚ ਕੌਣ ਜਿੱਤਿਆ, ਕਿੱਧਰਲੇ ਖਿਡਾਰੀ ਮੈਚ ਜਿੱਤੇ। ਸ਼ਾਬਾਸ਼ ਸ਼ਾਬਾਸ਼। ਹੂੰ ਲਓ ਜੀ, ਮੈਚ ਖਤਮ, ਮੈਚ ਖਤਮ,
ਕਿਸ਼ਨ ਕਿਸ਼ਨ ਦਾ ਹੈ ਕਿਸ਼ਨ।
ਮੈਚ ਹੋ ਗਿਆ ਖਤਮ ਮਿੱਤਰੋ। ਹੁਣ ਤੁਹਾਨੂੰ ਦੱਸਦੇ ਆਂ ਵੀ ਕੌਣ ਜਿੱਤਿਆ ਮੈਚ,
ਹਾਂਜੀ, ਅਬੇ ਮੈਂ ਇੱਕ ਅਨਾਉਂਸਮੈਂਟ ਕਰਨ ਲੱਗਾ, ਟੀਚਰ ਸਾਹਿਬਾਨ ਨੋਟ ਕਰ ਲੈਣ। ਜਿੰਨੇ ਵੀ ਸਕੂਲਾਂ ਨੇ ਅੱਜ ਇੱਥੇ ਪ੍ਰੈਜੈਂਟੇਸ਼ਨ ਕੀਤੀ ਆ, ਸੋ ਚਾਹੇ ਉਹ ਬੱਚਾ ਜਿੱਤਿਆ ਚਾਹੇ ਹਰਿਆ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਗੇਮਾਂ ਦੇ ਵਿੱਚ, ਜਿਹੜਾ ਵੀ ਬੱਚਾ ਜੂੜੇ ਵਾਲਾ ਆਇਆ ਨਾ, ਕਿਸੇ ਵੀ ਟੀਮ ਦਾ ਹੋਵੇ, ਕਿਸੇ ਵੀ ਸਕੂਲ ਤੋਂ ਹੋਵੇ, ਉਹ ਜਦੋਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰਾਂਗੇ, ਉਹ ਹਰੇਕ ਜੂੜੇ ਵਾਲੇ ਬੱਚੇ ਨੂੰ ਸੌ ਸੌ ਰੁਪਈਆ ਇਨਾਮ ਦਿੱਤਾ ਜਾਣਾ ਸਾਡੇ ਗੁਰਦੇਵ ਸਿੰਘ ਸੰਧੂ ਵੱਲੋਂ। ਸੋ ਜਿੰਨੇ ਵੀ ਸਕੂਲਾਂ ਦੇ ਟੀਚਰ ਸਾਹਿਬਾਨ ਉਹ ਨੋਟ ਕਰ ਲੈਣ, ਜਿੰਨੇ ਜਿੰਨੇ ਵੀ ਸਿੱਖੀ ਸਰੂਪ ਦੇ ਵਿੱਚ ਬੱਚੇ ਖੇਡੇ ਨੇ, ਸੋ ਉਹਨਾਂ ਨੂੰ ਸੌ ਸੌ ਰੁਪਈਆ ਐਕਸਟਰਾ ਪ੍ਰਾਈਜ਼ ਦਿੱਤਾ ਜਾਣਾ ਹੈ।
ਕੌਣ ਜਿੱਤਿਆ ਮੈਚ। ਇਹ ਮੈਚ ਨੰਬਰ ਆਏ ਨਹੀਂ ਹਲੇ।
ਨਹੀਂ, ਨੰਬਰ ਵੀ ਸਾਡੇ ਕੋਲ ਹਲੇ ਪਹੁੰਚੇ, ਮੇਰਾ ਖਿਆਲ ਰੰਧਾਵਾ ਸਾਹਿਬ ਲਈ ਆਉਂਦੇ ਨੇ। ਸੋ ਅਗਲਾ ਮੈਚ ਸਾਨੂੰ ਦੱਸ ਦਿਓ, ਇਹ ਸ਼ੋਅ ਮੈਚ ਹੈ ਜਾਂ ਕਿਸ ਤਰ੍ਹਾਂ ਜਾਂ ਕਿਹੜੀਆਂ ਟੀਮਾਂ ਦੇ ਵਿਚਕਾਰ ਹੋ ਰਿਹਾ। ਸੋ ਆ ਜਿਹੜਾ ਜੀ ਮੁਕਾਬਲਾ ਹੋ ਕੇ ਹਟਿਆ ਸ਼ੋਅ ਮੈਚ ਦਾ, ਸ਼ਹੀਦ ਬਾਬਾ ਖੁਸ਼ਹਾਲ ਸਿੰਘ ਜੀ ਲਾਂਬੜਾ ਤੇ ਬਾਬਾ ਹੈਦਰ ਅਲੀ ਪ੍ਰਤਾਪਰਾ, ਇਹਨਾਂ ਦੇ ਵਿੱਚ ਟੀਮਾਂ ਦੇ ਸਕੋਰ ਇੱਕ ਟੀਮ ਦੇ ਇਕੱਤੀ, ਇੱਕ ਦੇ ਅਠਤਾਲੀ। ਸ਼ਹੀਦ ਬਾਬਾ ਖੁਸ਼ਹਾਲ ਸਿੰਘ ਜੀ ਲਾਂਬੜਾ ਇਕੱਤੀ ਅਤੇ ਬਾਬਾ ਹੈਦਰ ਅਲੀ ਪ੍ਰਤਾਪਰਾ ਅਠਤਾਲੀ, ਅਠਤਾਲੀ ਨੰਬਰ, ਅਠਤਾਲੀ ਨੰਬਰਾਂ ਤੇ ਜੇਤੂ ਰਹੀ ਆ।
ਲਓ ਜੀ, ਦੇਖਦੇ ਹਾਂ ਦੁਬਾਰੇ ਫਿਰ ਲਾਈਵ ਹੁੰਦੇ ਆ। ਤੁਸੀਂ ਸ਼ੇਅਰ ਕਰ ਦਿਓ, ਕਿੱਦਾਂ ਦਾ ਮੈਚ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਖਿਡਾਰੀਆਂ ਦੇ ਹੌਸਲੇ ਲਈ ਧੰਨਵਾਦ ਤੁਹਾਡਾ ਸਾਰਿਆਂ ਦਾ ਦੇਖਣ ਵਾਸਤੇ। ਸ਼ੇਅਰ ਜ਼ਰੂਰ ਕਰ ਦਿਓ ਬਈ, ਇਹ ਇੱਕ ਇੱਕ ਸ਼ੇਅਰ ਤੁਹਾਡਾ ਖਿਡਾਰੀਆਂ ਦੇ ਹੌਸਲੇ ਬਣਾ ਦੂ।
ਹਾਂਜੀ, ਲਓ ਜੀ, ਮੈਚ ਇੱਕ ਹੋਣ ਲੱਗਾ ਬੱਚੀਆਂ ਦਾ।
ਧੰਨਵਾਦ।